ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਪਿੰਡ ਮਾਹਲ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਮਨਮੀਤ ਕੌਰ ਅਤੇ ਰਾਵਲ ਮਾਹਲ ਵੱਲੋਂ ਜਗਵਾਨਾ ਕਲੋਨੀ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਹਲਕਾ ਅਟਾਰੀ ਦੇ MLA ਸਾਹਿਬ ਵੀ ਰਾਵਲ ਮਾਹਲ ਦੇ ਨਾਲ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ MLA ਸਾਹਿਬ ਨਾਲ। MLA ਸਾਹਿਬ, ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮਨਮੀਤ ਕੌਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਆਏ ਜੇ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ?
ਇਹ ਵੇਲੇ ਤੇ ਸਭ ਕੰਮਕਾਰ ਤੇ ਹੁੰਦੇ ਆ, ਲੇਕਿਨ we have done our duty. ਹਰ ਘਰ ਅਸੀਂ ਗਏ ਆ, ਜਿੰਨੇ ਵੀ ਹੋ ਸਕੇ, ਜਿੰਨੇ ਵੀ ਸੀਗੇ। ਇਹ ਇਹ ਜਿਹੜਾ ਡੋਰ ਟੂ ਡੋਰ ਲਫ਼ਜ਼ ਆ, ਇਹ ਲਫ਼ਜ਼ ਹੀ ਆਮ ਆਦਮੀ ਪਾਰਟੀ ਦਾ ਦਿੱਤਾ ਹੋਇਆ। ਇਸ ਤੋਂ ਪਹਿਲਾਂ ਤੁਸੀਂ ਜੇ ਜਾਣਦੇ ਹੋਗੇ ਤਾਂ ਕਦੀ ਡੋਰ ਟੂ ਡੋਰ ਕੋਈ ਵੀ ਕੋਈ ਵੀ ਪਾਰਟੀ ਨਹੀਂ ਕਰਦੀ ਹਿੰਦੁਸਤਾਨ ਦੀ, ਲੇਕਿਨ ਹੁਣ ਉਹ ਰੀਸੋ ਰੀਸ ਕਰਨ ਲੱਗ ਪਏ ਨੇ। ਠੀਕ ਹੈ, ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਡੋਰ ਟੂ ਡੋਰ ਆ, ਇਹ ਸਭ ਤੋਂ ਵਧੀਆ ਹਥਿਆਰ ਆ ਲੋਕਾਂ ਤੋਂ ਅਪਰੋਚ ਕਰਨ ਦਾ ਤੇ ਲੋਕਾਂ ਤੋਂ ਉਹਨਾਂ ਦੇ ਵਿਚਾਰ ਜਾਣਨ ਦਾ। ਅਸੀਂ ਤਾਂ ਉੱਥੇ ਹੀ ਘੁੰਮੇ ਨਾ ਜਿਹਦੇ ਅਸੀਂ ਆਪ ਹੀ ਵਿਕਾਸ ਕੀਤਾ, ਆਪ ਹੀ ਸਾਰਾ ਕੁਝ ਕੀਤਾ। ਇੱਥੇ ਗੋਡੇ ਗੋਡੇ ਤੱਕ ਵੀ ਡੂੰਘੀ ਡੂੰਘੀ ਜਿਹੜੀ ਸੀ, ਲੋਕਾਂ ਨੇ ਇੱਟਾਂ ਉੱਟਾਂ ਰੱਖ ਕੇ ਕੀਤਾ ਹੁੰਦਾ ਸੀ। ਬਹੁਤ ਮਾੜੀ ਹਾਲਤ ਸੀ, ਇਸੇ ਕਰਕੇ ਸਵਾਲ ਨਹੀਂ ਕੋਈ ਹੋਇਆ।
ਉਹੀ ਗੱਲ ਮੈਂ ਕਰਨ ਲੱਗਾ, ਜਦੋਂ ਇਲੈਕਸ਼ਨਾਂ ਹੋਣੀਆਂ ਸੀ ਤੇ ਇਸ ਇਲਾਕੇ ਦਾ ਕਾਫੀ ਮਾੜੇ ਹਾਲਾਤ ਸੀ। ਜੇ ਗਲੀਆਂ ਦੀ ਗੱਲ ਕਰੀਏ ਤਾਂ ਗੋਡੇ ਗੋਡੇ ਪਾਣੀ ਸੀ, ਅ, ਸੀਵਰੇਜ ਬਲੋਕ ਸੀ ਤੇ ਸਰਕਾਰ ਆਉਣ ਤੋਂ ਬਾਅਦ ਜਿਹੜਾ ਪਹਿਲ ਦੇ ਆਧਾਰ ਤੇ ਜਿਹੜੀ ਆਪਾਂ ਸੜਕ ਤੇ ਖੜੇ ਆ, ਪੀਰ ਬਾਬਾ ਜਗਵਾਨਾ ਜਿਹੜਾ ਰੋਡ ਹੈ, ਜਗਵਾਨਾ ਪੀਰਾਂ ਦੀ ਦਰਗਾਹ ਵਾ, ਇੱਥੇ ਜਾਣ ਲੱਗਾ ਵੀ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜਦੋਂ ਆਮ ਪਾਰਟੀ ਸਰਕਾਰ ਬਣੀ ਆ ਤੇ ਪਹਿਲ ਦੇ ਆਧਾਰ ਤੇ ਇੱਥੋਂ ਦੀ ਸ਼ੁਰੂਆਤ ਕੀਤੀ ਗਈ ਤੇ ਲੋਕਾਂ ਦੇ ਵਿੱਚ ਮਨ 'ਚ ਬੜੀ ਖੁਸ਼ੀ ਸੀ ਵੀ ਆਮ ਪਾਰਟੀ ਆਏ ਜਿਨ੍ਹਾਂ ਸਾਡੀ ਸੁਣਵਾਈ ਕੀਤੀ ਹੈ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਆਮ ਪਾਰਟੀਆਂ ਨੇ ਪਹਿਲ ਦੇ ਆਧਾਰ ਤੇ ਕੰਮ ਕੀਤਾ। ਕੀ ਕਹਿਣਾ ਚਾਹੋਗੇ?
ਜੋ ਕਹਿ ਰਹੇ ਹੋ ਤੁਸੀਂ ਠੀਕ ਹੈ, ਕਿਉਂਕਿ ਪਹਿਲਾਂ ਨਹੀਂ ਹੋਇਆ ਸੀ। ਪਹਿਲਾਂ ਤਾਂ ਮੈਂ ਅੱਗੇ ਵੀ ਦੱਸਿਆ ਤੁਹਾਨੂੰ ਕਿ ਇਸ ਏਰੀਏ ਚੋਂ, ਮਾਲਾਂ ਦੇ ਏਰੀਏ ਚੋਂ, ਲਾਗੇ ਦੀਆਂ ਇਹਦੀ ਅਮ, ਜਿਹੜੀਆਂ ਜ਼ੋਨ ਕਲੋਨੀਆਂ ਦੇ ਵਿੱਚ ਸ਼ਾਮਲ ਨੇ, ਕਦੀ ਇੱਥੋਂ ਦਾ ਕੋਈ ਬੰਦਾ ਬਣਿਆ ਹੀ ਨਹੀਂ। ਜਦੋਂ ਬਣਦੇ ਸੀ ਉਹ ਗੁਮਟਾਲੇ ਦੇ ਲਾਗੇ ਚਾਗੇ ਦੇ ਬਣਦੇ ਸੀ ਤੇ ਮੁੜ ਕੇ ਸਾਰ ਹੀ ਨਹੀਂ ਲੈਂਦੇ। ਈਵਨ ਲੋਕਾਂ ਦਾ ਇਹ ਕਹਿਣਾ ਵੀ ਕੋਈ ਮਿਲਦਾ ਹੀ ਨਹੀਂ ਸੀ, ਕਈ ਕਈ ਚੱਕਰ ਮਾਰ ਦਿੰਦੇ ਸੀ। ਸਿੰਪਲ ਜੀ ਇੱਕ ਸਟੈਂਪ ਲਗਾਉਣੀ ਹੁੰਦੀ, ਲੇਕਿਨ ਕਈ ਕਈ ਚੱਕਰ ਮਾਰ ਜਾਂਦੇ ਸੀ, ਬੰਦਾ ਹੀ ਨਹੀਂ ਸੀ ਮਿਲਦਾ। ਹੁਣ ਆਪਾਂ ਇਹ ਉਹ ਏਰੀਆ ਵਿੱਚੋਂ ਕੱਢ ਕੇ ਹੋਰ ਏਰੀਆ ਸ਼ਾਮਲ ਕੀਤੇ ਨੇ ਇਸੇ ਏਰੀਏ ਦੇ, ਤੇ ਉਹਦੇ ਨਾਲ ਇਹ ਹੋਏਗਾ ਕਿ ਅਵੇਲੇਬਿਲਟੀ ਜਿਹੜੀ ਹੈ ਕਾਉਂਸਲਰ ਦੀ, ਉਹ ਪੂਰੀ ਰਹੇਗੀ। ਸਾਡਾ ਤੇ ਕੈਂਡੀਡੇਟ ਰਾਵਲਦੀਪ ਮਾਹਲ, ਉਹ ਤਾਂ ਕਹਿੰਦਾ ਜੇ ਕਿਸੇ ਨੂੰ ਲੋੜ ਹੋਵੇ ਮੇਰੇ ਘਰ ਆਉਣ ਦੀ ਤਾਂ ਬੇਸ਼ੱਕ ਮੈਨੂੰ ਫੋਨ ਕਰਨ, ਮੈਂ ਉਹਨਾਂ ਦੇ ਘਰ ਪਹੁੰਚ ਜਾਵਾਂਗਾ ਜਾ ਕੇ, ਚਾਹੇ ਮੋਹਰ ਲਾਉਣੀ ਹੈ, ਚਾਹੇ ਦਸਤਖਤ ਕਰਨੇ ਆ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ?
ਜੇ ਗੱਲ ਕਰਾਂ ਅ, ਜਗਵਾਨਾ ਕਲੋਨੀ ਦੇ, ਇੱਥੇ ਕੁਝ ਘਰ ਇਹੋ ਜਿਹੇ ਜਿਹੜੇ ਅ, ਜਿਨ੍ਹਾਂ ਦੇ ਬਾਲੇ ਪਏ ਨੇ ਜਾਂ ਛੱਤਾਂ ਟੁੱਟੀਆਂ ਨੇ, ਉਹਨਾਂ ਦੀ ਇੱਕੋ ਉਮੀਦ ਹੈ ਕਿ ਰਾਵਲ ਮਾਹਲ ਨੂੰ ਇੱਕ ਜਿਤਾ ਕੇ ਜਿਹੜੇ ਸਾਡੇ ਘਰ ਕੱਚੇ ਨੇ ਉਹਨੂੰ ਪੱਕੇ ਕੀਤੇ ਜਾਓ। ਕੀ ਲੱਗਦਾ ਕਿ ਜਿੱਤਣ ਤੋਂ ਬਾਅਦ ਕੰਮ ਜਿਹੜੇ ਕਰਨਗੇ?
ਕਿਉਂਕਿ ਸਕੀਮ ਹੈਗੀ ਹੈ ਇੱਕ, ਅਜੇ ਆਈ ਨਹੀਂ, ਪਿਛਲੇ ਸਾਲ ਵੀ ਨਹੀਂ ਆ ਪਾਈ। ਉਹਦੇ ਫਾਰਮ ਭਰਵਾ ਰਹੇ ਆ, ਫਾਰਮ ਭਰ ਕੇ ਕਰਾਂਗੇ। ਕਰਾਂਗੇ ਕਿਉਂ ਨਹੀਂ, ਜੇ ਕੱਚਿਆਂ ਦੇ ਹੀ ਤੇ ਪੱਕੇ ਕਰਨੇ ਆ, ਕੋਈ ਹੋਰ ਬਾਹਰੋਂ ਥੋੜੇ ਕਰਨੇ ਆ, ਤੇ ਉਹ ਕਰਾਵਾਂਗੇ।
ਜਿੰਨੇ ਵੀ ਜਿੰਨੇ ਵੀ ਬਾਲਿਆਂ ਵਾਲੇ ਆ, ਉਹਨਾਂ ਨੂੰ ਕਨਵਰਟ ਕਰਾਂਗੇ ਉਹਨਾਂ ਲੈਂਟਰਾਂ 'ਚ।
ਆਪਾਂ ਦੇਖਿਆ ਕਿ ਤੁਸੀਂ ਸਵੇਰ ਦੇ ਹੀ ਰਾਵਲ ਮਾਲ ਦੇ ਨਾਲ ਕੈਂਡੀਡੇਟ ਮਨਮੀਤ ਕੌਰ ਅ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ, ਇਹ ਸਵੇਰ ਤੋਂ ਹੀ ਤੁਸੀਂ ਉਹਨਾਂ ਦੇ ਨਾਲ ਜੇ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਮਾਲਾਂ ਦੇ ਵਿੱਚ?
ਵਧੀਆ ਮਿਲ ਰਿਹਾ, ਜਿੰਨੀ ਆਸ ਹੈ ਉਸ ਤੋਂ ਥੋੜ੍ਹਾ ਵੱਧ ਹੀ ਮਿਲ ਰਿਹਾ, ਜਿੰਨਾ ਅਸੀਂ ਸੋਚਦੇ ਹਾਂ ਉਹ ਤੋਂ ਜ਼ਿਆਦਾ ਹੈ। ਉਹ ਸਾਨੂੰ ਕਿਤੇ ਇਹ ਨਹੀਂ ਹੈ ਕਿ ਕਿਸੇ ਨੇ ਕੋਈ ਚੀਂ ਚਾਂ ਕੀਤੀ ਹੋਵੇ ਕੋਈ ਜਾਂ ਇੱਧਰ ਉੱਧਰ ਦੀ ਕੋਈ ਸਵਾਲ। ਕਈ ਵਾਰੀ ਐਸੇ ਸਵਾਲ ਕਰਦੇ ਨੇ ਜਿਹੜੇ ਜਵਾਬ ਵੀ ਔਖੇ ਹੁੰਦੇ ਆ, ਤੁਸੀਂ ਜਾਣਦੇ ਹੋ। ਸਾਨੂੰ ਕਿਸੇ ਨੇ ਇਹੋ ਜਿਹੀ ਕੋਈ ਪ੍ਰੋਬਲਮ ਦਿੱਤੀ ਨਹੀਂ। ਜਿੱਥੇ ਸਵੇਰੇ ਬੈਠੇ ਵੀ ਸਾਂ ਅਸੀਂ, ਉੱਥੇ ਵੀ ਭਰਵਾਂ ਹੰਗਾਰਾ ਸੀ, ਮਤਲਬ ਬਹੁਤ ਸਾਰੇ ਲੋਕ ਆਏ ਹੋਏ ਸੀ ਔਰ ਚੰਗੇ ਚੰਗੇ ਜਿਹੜੇ ਭੱਦਰ ਪੁਰਸ਼ ਲੋਕ ਸੀ ਉੱਥੇ ਬੈਠੇ ਹੋਏ ਸੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਲੋਕੀ ਜਿਹੜੇ ਨੇ ਅ, ਸੱਚੋ ਪੰਚ ਹੈਗੇ ਨੇ ਕਿ ਕਿਹੜੀ ਪਾਰਟੀ ਨੂੰ ਵੋਟ ਪਾਈ ਜਾਏ, ਆਜ਼ਾਦ ਉਮੀਦਵਾਰ ਨੂੰ ਪਾਈ ਜਾਵੇ ਜਾਂ ਜਿਹੜੀ ਸਰਕਾਰ ਮੌਜੂਦਾ ਸਰਕਾਰ ਉਹਨਾਂ ਨੂੰ ਵੋਟ ਪਾਈ ਜਾਏ? ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਹੜੀ ਮੌਜੂਦਾ ਸਰਕਾਰ ਉਹਦੇ ਕੀ ਬੈਨੀਫਿਟ ਹੁੰਦੇ ਨੇ?
ਇਹ ਲੋਕਾਂ ਨੂੰ ਪਤਾ ਹੈ, ਮੌਜੂਦਾ ਸਰਕਾਰ ਹੀ ਆ ਮੈਂ ਨਾ ਤੇ ਤੁਰੀ ਫਿਰਦੀ ਆ ਉਹਨਾਂ ਕ- ਵਿੱਚ। ਜਿੱਤਣ ਦਾ ਇਹੋ ਹੀ ਫਾਇਦਾ ਹੋਣਾ ਕਿ ਕਾਉਂਸਲਰ ਨੇ ਤੇ ਜਿਹੜੇ ਕੰਮ ਕਰਨੇ ਹੀ ਕਰਨੇ ਆ, ਕਾਉਂਸਲਰ ਨੇ ਵੀ ਆ ਕੇ ਕਹਿ- ਕਹਿਣਾ ਹੁੰਦਾ ਵੀ ਆਓ ਕਰਾਓ, ਅਸੀਂ ਖੁਦ ਮੈਂਬਰ ਵੀ ਬਣ ਜਾਣਾ, ਠੀਕ ਹੈ ਨਾ। ਇਸ ਕਰਕੇ ਸਰਕਾਰ ਦਾ ਤੇ ਫਾਇਦਾ ਹੀ ਫਾਇਦਾ ਰਹਿਣਾ ਨਾ। ਬਾਕੀ ਕਿਸੇ ਵੀ ਕੈਂਡੀਡੇਟ ਭਾਵੇਂ ਪੰਜ ਖੜੇ ਆ, ਛੇ ਖੜੇ ਆ, ਕਿਸੇ ਕੋਲ MLA ਨਹੀਂ ਹੈ, ਲੇਕਿਨ ਆਮ ਆਦਮੀ ਪਾਰਟੀ ਕੋ ਰਾਵਲਦੀਪ ਮਾਲ ਕੋ MLA ਆ ਜਿਹਨੇ ਕੰਮ ਕਰਾਉਣੇ। ਉਹ ਕਰ
ਜੇ ਦੇਖਿਆ ਜਾਵੇ ਮੈਡਮ ਮਨਮੀਤ ਕੌਰ, ਬੀਬੀ ਜਿਹੜੀ ਮਨਮੀਤ ਕੌਰ ਆ, ਕਾਫੀ ਪੜ੍ਹੇ ਲਿਖੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀ ਅ, ਜਿਹੜਾ ਅਗਲਾ ਜ਼ਮਾਨਾ ਚੱਲ ਰਿਹਾ, ਹਮੇਸ਼ਾ ਹੀ ਪੜ੍ਹੇ ਲਿਖੇ ਨੌਜਵਾਨ ਜਿਹੜੇ ਅੱਗੇ ਆ ਰਹੇ ਨੇ, ਕੀ ਲੱਗਦਾ ਕਿ ਉਹਨਾਂ ਅ, ਸਾਥ ਦੇਣਾ ਚਾਹੀਦਾ ਵਾ?
ਲੋਕਾਂ ਨੂੰ ਨਹੀਂ, ਲੋਕੀ ਬੜੇ ਸਿਆਣੇ ਆ, ਸਮਝਦਾਰ ਨੇ। ਉਹ ਸਮਝਦਾਰ ਹੈ ਵੀ ਪੜ੍ਹੇ ਲਿਖਿਆਂ ਦਾ ਜ਼ਮਾਨਾ ਆ ਰਿਹਾ ਤੇ ਪੜ੍ਹੀ ਲਿਖੀ ਐਡੀ ਮੇਰਾ ਖਿਆਲ ਕੋਈ ਹੋਰ ਇੰਨਾ ਕੁ ਨਹੀਂ ਹੋਏਗਾ ਐਜੂਕੇਟਿਡ ਜਿੱਡੀ ਇਹ ਲੜਕੀ ਐਜੂਕੇਟਿਡ ਆ। ਅਸੀਂ ਸੋਚ ਸਮਝ ਕੇ ਉਹਨਾਂ ਨੂੰ ਅੱਗੇ ਕੀਤਾ ਔਰ ਉਮੀਦ ਵੀ ਹੈ ਕਿ ਉਹ ਕੰਮ ਕਰਨ 'ਚ ਵੀ ਬਰਾਬਰ ਦਾ ਹਿੱਸਾ ਰੱਖਣਗੇ ਇਹਨਾਂ ਦੇ ਨਾਲ, ਹਾਲਾਂਕਿ ਪਹਿਲ ਉਹਨਾਂ ਦੀ ਹੁੰਦੀ। ਕੋਈ ਕਿਸ ਪ੍ਰੋਬਲਮ ਤਾਂ ਇਸ ਏਰੀਏ 'ਚ ਕੋਈ ਰਹਿਣ ਦੇਣੀ ਹੀ ਨਹੀਂ ਅਸਾਂ, ਨਿੱਕੀ ਮੋਟੀ ਵੀ, ਚਾਹੇ ਉਹ ਪਿੰਡ ਆ, ਚਾਹੇ ਇਹ ਕਲੋਨੀ ਆ, ਚਾਹੇ ਜਿੰਨਾ ਵੀ ਆ, ਚਾਹੇ ਨਿੱਕੀ ਨਿੱਕੀਆਂ ਇਹ ਬੜੀਆਂ ਨੇ ਹੈਗੀਆਂ ਨੇ ਕਲੋਨੀਆਂ।
ਪਰ ਇੱਕ ਪ੍ਰੋਬਲਮ ਹੈਗੀ ਸਾਡੇ ਇੱਥੇ, ਸਾਡਾ ਸੀਵਰ ਬੰਦ ਆ ਬਿਲਕੁਲ, ਗਲੀਆਂ 'ਚ ਪਾਣੀ ਪਾਇਆ ਜਾਂਦਾ ਵਾ ਆਣ ਕੇ, ਜਦੋਂ ਬੰਦ ਹੋ ਜਾਂਦਾ, ਬੰਦ ਆ ਤਾਂ ਪਾਣੀ ਜਾਂਦਾ ਨਹੀਂ।
ਰਾਵਲ ਦਾ ਕੋਈ ਕਸੂਰ ਨਹੀਂ
ਇੱਥੇ ਇੱਥੇ ਬਾਰਾਂ
ਨਹੀਂ, ਉਹ ਤੁਹਾਡਾ ਕੋਈ ਕਸੂਰ ਨਹੀਂ, ਅਸੀਂ ਤੁਸੀਂ ਗਲੀਆਂ ਬਣਾਈਆਂ, ਸਭ ਕੁਝ ਕੀਤਾ, ਬਹੁਤ ਵਧੀਆ ਕੀਤਾ ਵਾ।
ਬਾਰਾਂ ਇੰਚੀ ਦੇ ਪਾਈਪ ਲਾਏ ਸੀਗੇ ਜਿਹੜੇ ਇਹ ਉਹਦੇ ਵਿੱਚ ਆਏ ਸੀਗੇ ਇਹ ਐਸਟੀਮੇਟ 'ਚ, ਲੇਕਿਨ ਜਦੋਂ ਹੋਏ ਉਦੋਂ ਵੀ ਆ ਕੇ ਦੱਸਿਆ ਜੀ ਫਲਾਣਾ ਬੰਦਾ ਆਇਆ ਜੇ ਤੇ ਉਹ ਉਹ ਚੁੱਕ ਕੇ ਲੈ ਕੇ ਤੇ ਛੁੱਟ ਗਿਆ, ਤੇ ਉਹ ਜਿਹੜੇ ਵੱਡੇ ਚੁੱਕ ਕੇ ਲੈ ਗਏ ਤੇ ਇਹੋ ਜਿਹੀ ਗਾਂਹ ਨਹੀਂ ਕਿਤੇ ਹਰਕਤ ਹੋਣ ਲੱਗੇ। ਤੁਸੀਂ ਠੋਕਿਆ ਕਰੋ ਨਾ ਜਿਹੜੇ ਇਹੋ ਜਿਹੇ ਬਾਈ।
ਏਡੇ ਏਡੇ ਪੈ ਪਾਏ ਆ ਤੇ ਇੰਨਾ ਪਾਣੀ ਜਾ ਰਿਹਾ ਵਾ
ਹਾਂ, ਤੁਸੀਂ ਤਗੜੇ
ਆਪਾਂ
ਉਹਦੇ।
ਇਹ ਹੁਣ
ਕੋਈ ਵਿਤਕਰਾ ਨਹੀਂ ਕੀਤਾ ਉਹਨਾਂ ਨਾਲ।
ਮੈਂ ਕਿਹਾ ਜੀ ਅਸੀਂ
ਇਹ ਵੀ।
ਦੇਖੋ ਜੀ, ਇਹ ਸੀ ਹਲਕਾ ਅਟਾਰੀ ਦੇ MLA ਸਾਹਿਬ, ਜਿਨ੍ਹਾਂ ਨੇ ਅ, ਬੀਬੀ ਮਨਮੀਤ ਕੌਰ ਤੇ ਰਾਵਲ ਮਾਲ ਦੇ ਹੱਕ ਦੇ ਵਿੱਚ ਅੱਜ ਅ, ਜਗਵਣਾ ਕਲੋਨੀ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ ਰਾਵਲ ਮਾਲ ਦੇ ਨਾਲ, ਜੋ ਅ, ਬੀਬੀ ਮਨੀ- ਮਨਮੀਤ ਕੌਰ ਦੇ ਜਿਹੜੇ ਅ, ਪਤੀ ਨੇ ਅ, ਰਾਵਲ ਮਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਿੰਨਾ ਕੁ ਜਿਹੜਾ ਪਿੰਡ ਦੇ ਵਿੱਚ ਵਾਰਡ ਨੰਬਰ ਪਚਾਸੀ ਵਿੱਚ ਜਿਹੜਾ ਹੁੰਗਾਰਾ ਮਿਲਦਾ ਪਿਆ ਤੁਹਾਨੂੰ ਜੀ?
ਹੰਗਾਰਾ ਤੇ ਬਹੁਤ ਜ਼ਿਆਦਾ ਮਿਲਦਾ ਪਿਆ ਵਾ, ਇਹਦੇ 'ਚ ਤੇ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਆ। ਤੇ ਜਿੰਨਾ ਪਰਿਵਾਰ ਮੈਨੂੰ ਮੇਰਾ ਆਪਣਾ, ਮੇਰੀ ਵਾਰਡ, ਮੇਰਾ ਪਰਿਵਾਰ ਮੈਂ ਉੱਪਰ ਲਿਖਿਆ ਹੋਇਆ ਨਾ, ਜਿੰਨਾ ਮੇਰੇ ਹਿਸਾਬ ਨਾਲ ਮੈਨੂੰ ਹੰਗਾਰਾ ਇੰਨਾ ਮੇਰੇ ਹਿਸਾਬ ਨਾਲ ਕਿਸੇ ਹੋਰ ਵਾਰਡ ਦੇ ਵਿੱਚ ਕਿਸੇ ਨੂੰ ਨਹੀਂ ਮਿਲ ਰਿਹਾ ਹੋਣਾ, ਜਿੰਨਾ ਮੈਨੂੰ ਮੇਰਾ ਪਰਿਵਾਰ ਮੇਰਾ ਜਿੰਨਾ ਮੇਰਾ ਸਾਥ ਦੇ ਰਿਹਾ ਨਾ। ਤੇ ਮੇਰੇ ਬਿਲਕੁਲ ਇੱਕ ਪਰਸੈਂਟ ਵੀ ਨਹੀਂ ਮੈਨੂੰ ਹੈਗਾ ਵੀ ਜਾਂ ਮਤਲਬ ਇਹ ਇੱਕ ਤਰਫੀ ਜਿੱਤ ਹੋਊਗੀ। ਵੇਖ ਲਿਓ, ਇਹ ਮੇਰੇ ਪਰਿਵਾਰ ਦੀ ਜਿੱਤ ਹੋਊਗੀ। ਮੈਂ ਪਿੰਡ ਲਈ ਟਿਕਟ ਲੈ ਕੇ ਆਇਆ, ਮੈਂ ਆਪਣੇ ਲਈ ਟਿਕਟ ਨਹੀਂ ਲੈ ਕੇ ਆਇਆ। ਮੇਰੀ ਵਾਈਫ ਇੰਨੀ ਪੜ੍ਹੀ ਲਿਖੀ ਸੀ, ਉਹਨੂੰ ਹੋਰ ਵੀ ਬੜੀਆਂ ਆਫਰਾਂ ਸੀ, ਪਰ ਮੈਂ ਉਹਨੂੰ ਕਿਹਾ ਨਹੀਂ, ਆਪਾਂ ਪਿੰਡ ਦੀ ਸੇਵਾ ਕਰਨੀ ਆ।
ਜੇ ਮੈਂ ਦੇਖਿਆ ਜਾਵਾਂ, ਜੰਮਪਲ ਤੁਹਾਡਾ ਇੱਥੇ ਹੈ, ਰਹਿਣ ਸਹਿਣ ਤੁਹਾਡਾ ਇੱਥੇ ਆ। ਜਿਹੜੇ ਆਪਾਂ ਰੋਡ ਤੇ ਖੜੇ ਆ, ਪੀਰ ਬਾਬਾ ਜੱਗਾਵਣ ਰੋਡ ਜਾਂਦਾ ਸੀ, ਬੜੇ ਹ- ਮਾੜੇ ਹਾਲਾਤ ਸੀ, ਤੇ ਜਦੋਂ ਆਮ ਪਾਰਟੀ ਸਰਕਾਰ ਬਣੀ, ਪਹਿਲ ਦੇ ਆਧਾਰ ਤੁਸੀਂ ਆੜੇ ਸੜਕ ਬਣਵਾਈ ਸੀ। ਉਹਨਾਂ ਲੋਕਾਂ ਨੂੰ ਅੱਜ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੂੰਗਾ। ਮੈਂ ਉਹਨਾਂ ਨੂੰ ਕਹੂੰਗਾ ਵੀ ਮੈਂ ਹੱਕ ਸੱਚ ਲਈ ਵੋਟ ਲੈਣ ਆਇਆ ਵਾਂ। ਮਤਲਬ ਨਾ ਗਲਤ ਬੰਦੇ ਦਾ ਸਾਥ ਦਿੱਤਾ ਆ, ਨਾ ਕਦੀ ਦਊਂਗਾ, ਨਾ ਕਦੀ ਕਿਸੇ ਗਰੀਬ ਨਾਲ ਮਾੜਾ ਹੋਣ ਦਿੱਤਾ ਹੈ, ਨਾ ਗਾਂਹ ਹੋਣ ਦਊਂਗਾ। ਗਰੀਬਾਂ ਲਈ ਮੈਂ ਖੜਾ ਆ, ਹਰ ਵਾਰੀ ਚੌਵੀ ਘੰਟੇ ਖੜਾ ਹਾਂ, ਚੌਵੀ ਬਾਈ ਸੱਤ ਹੁੰਦਾ ਨਾ ਉਸ ਤਰ੍ਹਾਂ।
ਜੱਗਵਾਣਾ ਕਲੋਨੀ ਦੀ ਕਲੋਨੀ ਦੇ ਵਿੱਚ ਸੜਕਾਂ ਜਦੋਂ ਸਰਕਾਰਾਂ ਦੇ ਅ, ਦੋ ਹਜ਼ਾਰ ਬਾਈ ਚ ਬਣੀਆਂ ਸੀ ਤੇ ਇਹ ਜਿਹੜੇ ਕਲੋਨੀ ਦੇ ਹਾਲਾਤ ਹੀ ਬੜੇ ਮਾੜੇ ਸੀ। ਉਸ ਤੋਂ ਬਾਅਦ ਤੁਸੀਂ ਜਦੋਂ ਸਰਕਾਰ ਬਣੀ ਹੈ, ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਏ ਸੀ ਕਲੋਨੀ ਦੇ?
ਉਹ ਮੈਨੂੰ ਤਾਂ ਕੰਮ ਕਰਕੇ ਸੁਣਾਉਣੇ ਹੀ ਨਹੀਂ ਆਉਂਦੇ ਯਾਰ, ਸਮਝਦੇ ਨਾ ਗੱਲ। ਮੈਂ ਇੱਥੇ ਜਦੋਂ ਆਇਆ ਸੀ ਨਾ, ਪਹਿਲੇ ਦਿਨ ਲਾਮਾ ਹੀ ਇਸ ਚੀਜ਼ ਦਾ ਹੈ ਵੀ ਇੱਥੇ ਕੋਈ ਵੜਿਆ ਹੀ ਨਹੀਂ ਆ। ਮੈਂ ਜੀ ਹੁਣ ਫਿਰ ਰਾਵਲ ਵੜਨ ਲੱਗਾ ਜੋ ਇਸ ਇਲਾਕੇ 'ਚ, ਤੇ ਕੋਈ ਕਸਰ ਨਹੀਂ ਰਹਿਣ ਦਿੱਤੀ। ਹਾਂ, ਇਹਨਾਂ ਦੀ ਸੀਵਰੇਜ ਦੀ ਪ੍ਰੋਬਲਮ ਜ਼ਰੂਰ ਆ ਇਹਨਾਂ ਦੀ, ਪਰ ਉਹਦੇ ਵਿੱਚ ਮੇਰਾ ਤੇ ਮੇਰੀ ਪਾਰਟੀ ਦਾ ਇੱਕ ਪਰਸੈਂਟ ਵੀ ਕਸੂਰ ਨਹੀਂ ਹੈਗਾ। ਇਹ ਇਲਾਕੇ ਵਾਲੇ ਜਾਣਦੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਪਾਈਪ ਪਏ ਸੀ ਜਦੋਂ ਤੇ ਆਏ ਵੱਡੇ ਸੀ, ਉਹ ਮੁੜ ਕੇ ਕਿਤੇ ਹੋਰ ਭੇਜ ਦਿੱਤੇ ਗਏ ਆ ਤੇ ਇੱਥੇ ਛੋਟੇ ਪੈਪ ਪਾ ਦਿੱਤੇ ਗਏ, ਕਿਉਂਕਿ ਰਿਹਾਇਸ਼ ਬਹੁਤ ਜ਼ਿਆਦਾ ਇੱਥੇ, ਤਾਂ ਪਾਈਪ ਆਪਾਂ ਨੂੰ ਵੱਡੇ ਚਾਹੀਦੇ ਸੀ, ਉਹ ਕਿਤੇ ਹੋਰ ਪਾ ਦਿੱਤੇ ਗਏ ਨੇ ਤੇ ਛੋਟੇ ਪਾਈਪ ਇੱਥੇ ਪਾ ਦਿੱਤੇ। ਬਹੁਤ ਪ੍ਰੋਬਲਮ ਆ ਰਹੀ ਹੈ। ਇਹ ਪਹਿਲ ਦੇ ਆਧਾਰ ਤੇ ਇਹ ਵੀ ਜਦੋਂ ਆਪਾਂ ਇਹ ਸਾਨੂੰ ਮੈਨੂੰ ਮੇਰਾ ਸਾਥ ਦੇਣਗੇ, ਇਹ ਪਹਿਲ ਦੇ ਆਧਾਰ ਤੇ ਇਹ ਕੰਮ ਤੇ ਸਟਰੀਟ ਲਾਈਟਾਂ ਦਾ ਕੰਮ ਜ਼ਰੂਰ ਹੋਊਗਾ, ਸੌ ਪਰਸੈਂਟ ਹੋਊਗਾ।
ਜੇ ਦੇਖਿਆ ਜਾਵੇ, ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਸੀ, ਅਕਾਲੀ ਦਲ ਆਈ ਸੀ, ਕਾਂਗਰਸ ਸਰਕਾਰ ਆਈ ਸੀ, ਕਾਂਗਰਸ ਸਰਕਾਰ ਆਈ ਸੀ, ਤੇ ਜਦੋਂ ਕੌਂਸਲਰ ਬਣਦਾ ਇਹ ਗੁਮਟਾਲੇ ਦਾ ਬਣਦਾ ਸੀ।
ਹਾਂਜੀ,
ਹੁਣ ਜਿਹੜਾ ਗੁਮਟਾਲਾ ਕੱਟ ਕੇ ਮਾਲ ਕਰ ਦਿੱਤਾ ਵਾ, ਕੀ ਲੱਗਦਾ ਕਿ ਵੱਡੀ ਲੀਡਰ ਜਿੱਤ ਪ੍ਰਾਪਤ ਕਰੋਗੇ?
ਹਾਂਜੀ ਸਰ, ਜ਼ਰੂਰ ਜ਼ਰੂਰ ਵੱਡੀ ਲੀਡ ਨਾਲ ਮੈਂ ਜਿੱਤ ਪ੍ਰਾਪਤ ਕਰੂੰਗਾ। ਵਧੀਆ ਹੋਇਆ ਜੀ। ਪਹਿਲੀ ਗੱਲ ਤਾਂ ਕਿਉਂ ਹਰ ਵਾਰ ਟਿਕਟ ਗੁਮਟਾਲੇ ਨੂੰ ਹੀ ਮਿਲਦੀ ਸੀ। ਪਿੰਡ ਨੇ ਵੀ ਪਹਿਲਾਂ MLA ਸਾਹਿਬ ਜਦੋਂ ਪਿੰਡ ਦੇ ਵਿੱਚ ਆਏ ਨੇ, ਫਸਟ ਟਾਈਮ ਜਦੋਂ ਆਏ ਸੀ, ਪਿੰਡ ਵਾਲਿਆਂ ਨੇ ਇੱਕੋ ਹੀ ਅਪੀਲ ਕੀਤੀ ਸੀ ਵੀ ਜਿਹੜੀ ਟਿਕਟ ਹੈ ਸਾਡੇ ਮਾਲ ਪਿੰਡ ਦੇ ਵਿੱਚ ਕਿਸੇ ਨੂੰ ਦਿੱਤੀ ਜਾਵੇ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਮਤਲਬ ਮੈਂ ਨਹੀਂ ਕਹਿੰਦਾ। ਹਾਂ, ਮੈਂ ਬੜਾ ਪਾਰਟੀ ਦਾ ਧੰਨਵਾਦ ਕਰਦਾ ਵੀ ਪਾਰਟੀ ਨੇ ਮੈਨੂੰ ਚੁਣਿਆ, ਬੜਾ ਮਾਣ ਮਹਿਸੂਸ ਹੁੰਦਾ ਵੀ ਮੈਨੂੰ ਵੀ ਮੇਰੇ ਮੈਨੂੰ ਆਪਣੇ ਪਿੰਡ ਤੇ ਜ਼ਿਆਦਾ ਮਾਣ ਮਹਿਸੂਸ ਹੁੰਦਾ, ਕਿਉਂਕਿ ਉਹਨਾਂ ਪਾਰਟੀ ਨੇ ਪਿੰਡ 'ਚ ਵੀ ਸਰਵੇ ਕਰਵਾਇਆ ਸੀ, ਪਿੰਡ ਨੇ ਮੇਰੇ ਹੱਕ ਦੇ ਵਿੱਚ ਸਰਵੇ ਦਿੱਤਾ ਸੀ ਤੇ ਮੈਨੂੰ ਤਦ ਸ਼੍ਰੀ ਆਪਣੇ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਹੁਣਾਂ ਨੇ ਮਤਲਬ ਬਹੁਤ ਆਪਾਂ ਨੂੰ ਇਸ ਚੀਜ਼ ਦਾ ਆਪਾਂ ਧੰਨਵਾਦ ਕਰਦੇ ਹਾਂ ਵੀ ਆਪਾਂ ਨੂੰ ਟਿਕਟ ਨਾਲ ਨਵਾਜਿਆ। ਮੈਂ ਬਹੁਤ ਤਨੋਂ ਮਨੋਂ ਕਹਿੰਦਾ, ਮੈਂ ਇਹਨਾਂ ਦੀ ਦਿਲੋਂ ਸੇਵਾ ਕਰੂੰਗਾ। ਮੈਂ ਮੈਨੂੰ ਤੇ ਚਾਅ ਹੀ ਬੜਾ ਸੇਵਾ ਕਰਨ ਦਾ। ਤੇ
ਪਹਿਲਾਂ ਜਿਹੜੀਆਂ ਸਰਕਾਰਾਂ ਜਾਂ ਕੌਂਸਲਰ ਬਣਦੇ ਸੀ, ਉਹਨਾਂ ਦੇ ਪਿੱਛੇ ਪਿੱਛੇ ਤੁਰਨਾ ਪੈਂਦਾ ਸੀ ਲੋਕਾਂ ਨੂੰ, ਕੋਈ ਕੰਮ ਕਰਾਉਣਾ, ਅੱਜ ਆ ਜਾਓ, ਸਵੇਰੇ ਆ ਜਾਓ, ਕਿਉਂਕਿ ਦਿਹਾੜੀਦਾਰ ਬੰਦੇ ਨੇ, ਉਹੀ ਦਿਹਾੜੀ ਲਾਉਣੀ, ਉਹੀ ਪਰਿਵਾਰ ਨੂੰ ਖਵਾਉਣਾ, ਜੇ ਕੰਮ ਕਰਾਉਣਾ ਤਾਂ ਦਿਹਾੜੀ ਟੁੱਟਦੀ ਸੀ। ਕਿ ਉਹਨਾਂ ਵਾਸਤੇ ਤੁਸੀਂ ਸੇਮ ਤਾਂ ਨਹੀਂ ਕੰਮ ਕਰੋਗੇ, ਵੱਖਰਾ ਕਰਕੇ ਦਿਖਾਓਗੇ?
ਮੈਂ ਤਾਂ ਪਹਿਲਾਂ ਹੀ ਵਾਅਦਾ ਕੀਤਾ ਵੀ ਇਹਨਾਂ ਨੂੰ ਮੇਰੇ ਮਗਰ ਨਹੀਂ ਆਉਣਾ ਪਊਗਾ। ਇਹ ਮੈਨੂੰ ਫੋਨ ਕਰਨ, ਮੇਰਾ ਬੋਰਡ ਦੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਹੈ। ਹੋਰ ਵੀ ਦੋ ਤਿੰਨ ਕੈਂਡੀਡੇਟ ਇੱਥੇ ਚੋਣ ਲੜ ਰਹੇ ਨੇ, ਚਲੋ ਅਧਿਕਾਰ ਹੈ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਪਰ ਕਿਸੇ ਨੇ ਆਪਣਾ ਫੋਨ ਨੰਬਰ ਨਹੀਂ ਦਿੱਤਾ। ਇਹ ਸਾਰੇ ਜਾਣਦੇ ਨੇ। ਮੈਂ ਆਪਣਾ ਸਪੈਸ਼ਲ ਆਪਣਾ ਪਰਸਨਲ ਨੰਬਰ ਦਿੱਤਾ ਹੈ, ਜਿਹੜਾ ਕਿ ਮੈਂ ਜ਼ਿੰਦਗੀ 'ਚ ਕਦੀ ਬੰਦ ਨਹੀਂ ਕਰ ਸਕਦਾ। ਇਹ ਮੈਨੂੰ ਫੋਨ ਕਰਨ, ਜੇ ਮੈਂ ਨਾ ਆਵਾਂ ਤੇ ਫਿਰ ਤੁਸੀਂ ਕਿਉਂ। ਮੈਂ ਆਪ ਕਹਿੰਦਾ, ਮੈਂ ਇਹਨਾਂ ਨਾਲ ਵਾਅਦਾ ਕਰਕੇ ਜਿੱਦਾਂ ਅੱਗੇ ਵਾਅਦੇ ਨਿਭਾਏ ਹਨ, ਗਾਂਹ ਵੀ ਇਹਨਾਂ ਨਾਲ ਵਾਅਦਾ ਨਿਭਾ। ਇਹਨਾਂ ਦਾ ਪੁੱਤਰ ਆ ਮੈਂ ਸਾਰਿਆਂ ਦਾ ਜੀ, ਇਹਨਾਂ ਦੇ ਵਿੱਚ ਹੀ ਰਿਹਾ ਵਾਂ, ਇਹਨਾਂ ਚੋਂ ਹੀ ਇਹਨਾਂ ਇਹਨਾਂ ਕਰਕੇ ਹੀ ਮੈਂ ਅੱਜ ਰਾਵਲ ਰਾਵਲ ਬਣਿਆ ਜੀ। ਅੱਜ ਪਿੰਡ ਦੇ ਵਿੱਚ ਰਾਵਲ ਰਾਵਲ ਹੋ ਰਹੀ ਹੈ ਨਾ, ਇਹ ਸਾਰੇ ਪਰਿਵਾਰ ਕਰਕੇ ਹੋ ਰਹੀ ਹੈ ਜੀ। ਇੰਨਾ ਮਾਣ ਮਹਿਸੂਸ।
ਸਵਾਲ ਮੇਰਾ, ਉਹਨਾਂ ਵੋਟਰਾਂ ਸਪੋਰਟਰਾਂ ਨੂੰ, ਉਹ ਵਾਰਡ ਨੰਬਰ ਪਚਾਸੀ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤੇ ਇਹੋ ਸੁਨੇਹਾ ਦੇਣਾ ਚਾਹੂੰਗਾ, ਮੈਂ ਤੇ ਹੱਕ ਸੱਚ ਲਈ ਵੋਟ ਮੰਗਣ ਆਇਆ ਜੀ। ਤਾਂ ਮੈਂ ਇਹੋ ਕਹੂੰਗਾ ਜੀ, ਤੁਸੀਂ ਸਾਰੇ, ਇਹ ਅੱਜ ਕੱਲ੍ਹ ਹਰ ਕੋਈ ਸਿਆਣਾ ਵਾ, ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਆ, ਸਾਰੇ ਹੀ ਸਿਆਣੇ ਆ ਜੀ। ਇਹ ਜੋ ਡਿਸੀਜਨ ਲੈਣਗੇ ਆਪਾਂ ਨੂੰ ਸਿਰ ਮੱਥੇ ਹੋਊਗਾ ਜੀ।
ਬਿਲਕੁਲ ਜੀ, ਇਹ ਸੀ ਰਾਵਲ ਮਾਲ ਅ, ਬੀਬੀ ਮਨਮੀਤ ਕੌਰ ਦੇ ਹੱਕ ਦੇ ਵਿੱਚ ਜਿਹੜਾ ਅੱਜ ਜਗਮਣਾ ਕਲੋਨੀ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਭਰਵਾਂ ਹੁੰਗਾਰਾ ਜਿਹੜਾ ਮਿਲਦਾ ਦਿਖਾਈ ਦੇ ਰਿਹਾ ਹੈ। ਉੱਥੇ ਉਹਨਾਂ ਨੇ ਰਾਵਲ ਮਾਲ ਨੇ ਕਿਹਾ ਵੀ ਕਲੋਨੀ ਦੇ ਜਿਹੜੇ ਰਹਿਣਗੇ ਰਹਿੰਦੇ ਕੰਮ ਨੇ, ਉਹ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਇੱਕ ਉਹਨਾਂ ਨੇ ਅ, ਵੋਟਰਾਂ ਸਪੋਰਟਰਾਂ ਨੂੰ ਅਪੀਲ ਕੀਤੀ ਹੈ ਕਿ ਇੱਕੀ ਤਰੀਕ ਨੂੰ ਅ, ਵੋਟਾਂ ਪਾ ਕੇ ਬੀਬੀ ਮਨਮੀਤ ਕੌਰ ਨੂੰ ਅ, ਭਾਰੀ ਬਹੁਮਤ ਨਾਲ ਜਿਤਾ ਕੇ ਕੌਂਸਲਰ ਬਣਾਓ ਤੇ ਪਹਿਲ ਦੇ ਆਧਾਰ ਤੇ ਜਗਮਣਾ ਕਲੋਨੀ ਦੇ ਕੰਮ ਕੀਤੇ ਜਾਣਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੇ ਹੋ Prime Punjab ਸੱਤ ਅੰਮ੍ਰਿਤਸਰ।